ਹੈਲੋ ਜੀ, welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। ਅੱਜ ਅਸੀਂ ਬਣਾ ਰਹੇ ਹਾਂ ਇੱਕ ਸਵੀਟ ਡਿਸ਼, ਸਵੀਟ ਜੀ ਰੈਸਪੀ, ਬਹੁਤ ਹੀ ਸਵੀਟ ਡੈਜ਼ਰਟ ਕਹਿ ਦਿੰਦੇ ਆ ਜਿਹਨੂੰ ਆਪਾਂ, ਠੀਕ ਹੈ। ਉਹਦੇ ਲਈ ਅਸੀਂ ਸਭ ਤੋਂ ਪਹਿਲਾਂ ਜਿਹੜੀ ਮੂੰਗ ਦਾਲ ਆ, ਇਹਨੂੰ ਐ ਕੱਪੜੇ ਦੇ ਨਾਲ ਇਹਦੀ ਪਾਲਿਸ਼ ਆ ਜਿਹੜੀ ਇਹ ਉਤਾਰ ਦੇਣੀ ਹੈ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਅਸੀਂ ਮਿਕਸੀ ਜਾਰ ਦੇ ਵਿੱਚ ਪਾ ਕੇ ਇਹਨੂੰ ਕਰੂੰਗੇ ਮਿਕਸ। ਮਿਕਸ ਕਰਕੇ ਫਿਰ ਤੁਹਾਨੂੰ ਦੱਸੂਗੇ ਇਹਦਾ ਅਸੀਂ ਕੀ ਬਣਾਉਣਾ। ਬਹੁਤ ਹੀ ਵਧੀਆ ਸਵੀਟ ਡਿਸ਼ ਬਣਾਉਣੀ ਹੈ, ਬਾਕੀ ਤੁਹਾਨੂੰ ਦੱਸਦੇ ਹਾਂ ਜੀ। ਅਸੀਂ ਆਪਣੀ ਦਾਲ ਦੀ ਪੋਲਿਸ਼ ਹੈ ਜਿਹੜੀ ਉਤਾਰਤੀ ਸੀ। ਮੇਜ਼ਰਮੈਂਟ ਦੇ ਅਕੋਰਡਿੰਗ ਇੱਕ ਕੌਲੀ ਲਈ ਹੈ ਮੂੰਗੀ ਦਾਲ ਦੀ, ਤੇ ਇਹਦਾ ਇਹਨੂੰ ਅਸੀਂ ਪੀਸੂਗੇ ਮਿਕਸੀ ਜਾਰ 'ਚ ਪਾ ਕੇ। ਆ ਲਓ ਜੀ, ਪਾਤੀ, ਤੇ ਹੁਣ ਇਹਨੂੰ ਕਰੂੰਗੇ ਅਸੀਂ ਗ੍ਰਾਈਂਡ। ਜੀ ਸਾਡੀ ਦਾਲ ਹੋ ਗਈ ਬਿਲਕੁਲ ਬਰੀਕ ਪੀਸ ਕੇ, ਤੇ ਇਹਦਾ ਅਸੀਂ ਬਣਾਉਣਾ ਹਲਵਾ, ਬਹੁਤ ਹੀ ਯੰਮੀ ਬਣਦਾ। ਇਹਦੇ 'ਚ ਇੱਕ ਚੀਜ਼ ਅਸੀਂ ਹੋਰ ਐਡ ਕਰਾਂਗੇ, ਉਹ ਹੈ ਆ ਰਹੀ ਸੂਜੀ। ਸੂਜੀ ਨੂੰ ਵੀ ਅਸੀਂ ਹਲਵੇ 'ਚ ਐਡ ਕਰਾਂਗੇ। ਤੁਸੀਂ ਵੀ ਟਰਾਈ ਕਰਿਓ, ਤੁਹਾਨੂੰ ਬਣਾ ਕੇ ਦੱਸੂਗੇ ਅਸੀਂ ਕਿੱਦਾਂ ਕਿੱਦਾਂ ਬਣਾਉਂਗੇ। ਪਹਿਲਾਂ ਅਸੀਂ ਕੜਾਈ ਰੱਖਤੀ, ਕੜਾਈ 'ਚ ਪਾਤਾ ਸੀ ਦੇਸੀ ਘੀ। ਇਹਨੂੰ ਥੋੜ੍ਹਾ ਜਿਹਾ ਗਰਮ ਹੋ ਜੇ, ਉਸ ਉਸ ਤੋਂ ਬਾਅਦ ਇਹ 'ਚ ਐਡ ਕਰਾਂਗੇ ਐਡ ਕਰਾਂਗੇ ਮੂੰਗੀ ਦੀ ਦਾਲ ਜਿਹੜੀ ਪੀਸੀ ਹੋਈ ਸੀਗੀ ਉਹ। ਆਲੂ ਜੀ ਕਰਤੀ ਅਸੀਂ ਐਡ। ਠੀਕ ਹੈ, ਇਹਨੂੰ ਮਿਕਸ ਕਰਦੇ ਹਾਂ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਘੀ ਇਹਦੇ ਵਿੱਚ ਹੋਰ ਪਊਗਾ। ਹੁਣ ਇਹਨੂੰ ਭੁੰਨਾਂਗੇ ਅਸੀਂ। ਆ ਲਓ ਜੀ, ਅਸੀਂ ਇਹਨੂੰ ਹੁਣ ਭੁੰਨਾਂਗੇ। ਫਲੇਮ ਕਰ ਲਓ ਥੋੜ੍ਹੀ ਜਿਹੀ ਘੱਟ। ਇਹਦੇ ਵਿੱਚ ਅਸੀਂ ਐਡ ਕਰਨੀ ਹੈ ਦੋ ਚਮਚ ਸੂਜੀ ਦੇ, ਜਿਹੜੇ ਸਾਡੇ ਸਪੂਨ ਹੁੰਦੇ ਨੇ ਛੋਟੇ, ਉਹ ਵਾਲੇ। ਲਈ ਫਲੇਮ ਔਨ। ਇੱਧਰ ਅਸੀਂ ਰੱਖਤਾ ਛੋਟਾ ਫਰਾਈ ਪੈਨ, ਬਿਲਕੁਲ ਸਿਮ ਕਰ ਦੇਣਾ ਇਹਨੂੰ।
ਇੱਕ ਚਮਚ ਦੇਸੀ ਘੀ।
ਇਹਦੇ ਵਿੱਚ ਅਸੀਂ ਐਡ ਕਰੂੰਗੇ ਇੱਕ ਚਮਚ ਦੇਸੀ ਘੀ। ਜਿੰਨੇ ਸਾਡਾ ਉੱਧਰ ਭੁੱਜੂਗਾ, ਉਨੇ ਨੂੰ ਅਸੀਂ ਇਹਦੇ 'ਚ ਕਰਾਂਗੇ ਜਿਹੜੇ ਸਾਡੇ ਡਰਾਈ ਫਰੂਟਸ ਨੇ, ਉਹਨਾਂ ਨੂੰ ਰੋਸਟਡ ਕਰਾਂਗੇ ਅਸੀਂ। ਫਿਰ ਇਸ ਚੀਜ਼ ਦਾ ਨਾ ਟੇਸਟ ਬਹੁਤ ਵਧੀਆ ਆਉਂਦਾ।
ਇੱਧਰ ਸਾਡਾ ਹੋ ਰਿਹਾ ਇਹ ਰੈਡੀ। ਉੱਧਰ ਅਸੀਂ ਇੱਕ ਫਰਾਈ ਪੈਨ ਰੱਖਤਾ, ਇਹਦੇ 'ਚ ਹੁਣ ਅਸੀਂ ਰੋਸਟਡ ਕਰਾਂਗੇ। ਆ ਲਓ ਜੀ, ਪਾ ਤੇ ਕਾਜੂ ਤੇ ਬਦਾਮ, ਇਹਨਾਂ ਨੂੰ ਕਰਾਂਗੇ ਅਸੀਂ ਰੋਸਟਡ। ਆ ਲਓ ਜੀ, ਇੱਧਰ ਹੋ ਰਿਹਾ ਸਾਡਾ ਇਹ ਰੈਡੀ। ਇੱਧਰ ਅਸੀਂ ਕਰ ਰਹੇ ਹਾਂ ਰੋਸਟਡ ਇਹਨਾਂ ਨੂੰ। ਇਹ ਜਿਹੜੇ ਰੋਸਟਡ ਹੋ ਜਾਣਗੇ, ਇਹਨਾਂ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੁੰਦਾ ਚੀ ਇਹ ਵਾਲੀ ਸਵੀਟ ਡਿਸ਼ ਦੇ ਵਿੱਚ। ਕਦੇ ਵੀ ਤੁਸੀਂ ਐਦਾਂ ਨਾ ਪਾਇਓ, ਹਮੇਸ਼ਾ ਇਹਨਾਂ ਨੂੰ ਮਤਲਬ ਐਦਾਂ ਥੋੜ੍ਹੇ ਜਿਹੇ ਦੇਸੀ ਘੀ 'ਚ ਰੋਸਟਡ ਜਿਹਾ ਕਰਕੇ ਫਿਰ ਆਪਣੀ ਸਵੀਟ ਡਿਸ਼ ਦੇ ਵਿੱਚ ਐਡ ਕਰਿਆ ਕਰੋ, ਫਿਰ ਇਹਦਾ ਟੇਸਟ ਅਲੱਗ ਹੀ ਆਉਂਦਾ। ਲਓ ਜੀ, ਇੱਧਰ ਸਾਡਾ ਮੂੰਗੀ ਦੀ ਦਾਲ ਦਾ ਹਲਵਾ ਜਿਹੜਾ ਇਹ ਹੋਰ ਭੁੱਜ ਰਿਹਾ ਹੁਣ, ਇਹਦਾ ਕਲਰ ਚੇਂਜ ਹੋ ਰਿਹਾ ਹੌਲੀ ਹੌਲੀ, ਯੈਲੋ ਤੋਂ ਥੋੜ੍ਹਾ ਥੋੜ੍ਹਾ ਬਰਾਊਨਿਸ਼ ਬਰਾਊਨਿਸ਼ 'ਚ ਆ ਰਿਹਾ ਇਹ। ਇੱਧਰ ਸਾਡੇ ਹੋ ਰਹੇ ਨੇ ਡਰਾਈ ਫਰੂਟਸ ਰੋਸਟਡ। ਜਿੰਨੇ 'ਚ ਉਹਨੇ ਭੁੱਜਣਾ ਓਨੇ ਨੂੰ ਇਹਨਾਂ ਨੇ, ਅਸੀਂ ਘੱਟ ਫਲੇਮ ਕੀਤੀ ਹੋਈ ਆ, ਇਹਨਾਂ ਨੇ ਹੋ ਜਾਣਾ ਰੋਸਟਡ। ਫਿਰ ਦੇਖਿਓ ਤੁਸੀਂ, ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ ਇਹਦੀ, ਕਿਉਂਕਿ ਇਹ ਬਰਾਊਨ ਹੋਣਾ ਸਟਾਰਟ ਹੋ ਗਿਆ, ਤੁਹਾਨੂੰ ਦਿਸ ਰਿਹਾ ਹੋਣਾ ਵਿੱਚ ਇਹਦਾ ਕਲਰ ਹੋ ਗਿਆ ਚੇਂਜ, ਯੈਲੋ ਤੋਂ ਥੋੜ੍ਹਾ ਥੋੜ੍ਹਾ ਬਰਾਊਨਿਸ਼ 'ਚ ਆ ਗਿਆ ਇਹ, ਕਿਉਂਕਿ ਇਹ ਭੁੱਜ ਰਿਹਾ ਹੈ। ਇੱਧਰ ਸਾਡੇ ਇਹ ਵੀ ਰੋਸਟਡ ਹੋਣ ਹੀ ਵਾਲੇ ਨੇ, ਬਸ ਥੋੜ੍ਹੇ ਜਿਹੇ ਹੋਰ ਉਹ ਹੈ, ਇਹ ਵੀ ਹੋ ਜਾਣੇ ਨੇ ਹੁਣ ਰੋਸਟਡ। ਹੋ ਗਏ ਸਾਡੇ ਰੋਸਟਡ, ਇਹਨਾਂ ਦੀ ਅਸੀਂ ਕਰਤੀ ਫਲੇਮ ਬੰਦ। ਆਹ ਦੇਖੋ ਇਹਨਾਂ ਦਾ ਕਲਰ ਤੇ ਇਹਨਾਂ ਦੇ ਵਿੱਚੋਂ ਖੁਸ਼ਬੂ ਬਹੁਤ ਹੀ ਯੂਨੀਕ ਆ ਰਹੀ ਹੈ, ਬਹੁਤ ਹੀ ਵਧੀਆ ਜਿਹੇ ਟੇਸਟ ਵਾਲੀ ਖੁਸ਼ਬੂ ਆ ਰਹੀ ਹੈ ਇਹਨਾਂ ਚੋਂ। ਆ ਲਓ ਜੀ, ਜਿਹੜਾ ਸਾਡਾ ਮੂੰਗੀ ਦੀ ਦਾਲ ਦਾ ਹਲਵਾ ਸੀਗਾ, ਇਹਦਾ ਕਲਰ ਹੋ ਗਿਆ ਬਿਲਕੁਲ ਚੇਂਜ, ਇਹਦਾ ਕਲਰ ਹੋ ਗਿਆ ਬਰਾਊਨ, ਭੁੱਜ ਗਿਆ ਪ੍ਰੋਪਰ। ਆਪਾਂ ਤਾਂ ਸਾਰੇ ਹਲਵਿਆਂ ਵਿੱਚ ਪਾਉਂਦੇ ਹਾਂ ਪਾਣੀ, ਪਰ ਇਹਦੇ ਵਿੱਚ ਅਸੀਂ ਐਡ ਕਰਾਂਗੇ ਦੁੱਧ।
ਪਿੱਛੇ
ਹੁਣ ਇਹਦੇ 'ਚ ਅਸੀਂ ਐਡ ਕਰਾਂਗੇ ਦੁੱਧ। ਆ ਲਓ ਜੀ, ਪਾਤਾ ਸੀ ਦੁੱਧ, ਦੇਖੋ। ਆ ਲਓ ਜੀ, ਸਾਡਾ ਹਲਵਾ ਹੋ ਗਿਆ ਐਨ ਕਲਰ ਚੇਂਜ ਹੋ ਗਿਆ ਇਹਦਾ ਦੁੱਧ ਨਾਲ, ਇਹਦਾ ਅਲੱਗ ਹੀ, ਜਿੱਦਾਂ ਆਪਾਂ ਇੱਕ ਖੋਏ ਟਾਈਪ ਚੀਜ਼ ਬਣਾਉਂਦੇ ਹਾਂ ਜਿਹਦੇ ਜਿੱਦਾਂ ਉਹ ਚੀਜ਼ ਬਣ ਗਈ।
ਇਲਾਇਚੀ।
ਥੋੜ੍ਹਾ ਜਿਹਾ ਪਾਉਂਗੇ ਇਲਾਇਚੀ ਪਾਊਡਰ ਇਹਦੇ 'ਚ ਅਸੀਂ।
ਫਿਰ ਪਾਉਣੇ ਨੇ ਹੁਣ ਇਹਦੇ 'ਚ ਰੋਸਟਡ ਕੀਤੇ ਹੋਏ ਕਾਜੂ ਤੇ ਬਦਾਮ। ਇਹ ਲਓ ਜੀ, ਥੋੜ੍ਹੇ ਪਾਵਾਂਗੇ, ਬਾਅਦ 'ਚ ਅਸੀਂ ਗਾਰਨਿਸ਼ ਕਰਨੀ ਹੈ, ਇਸ ਕਰਕੇ ਥੋੜ੍ਹੇ ਜਿਹੇ ਇਹਦੇ ਵਿੱਚ ਪਾ ਦੂੰਗੇ, ਬਾਕੀ ਉੱਪਰ ਗਾਰਨਿਸ਼ ਕਰੂੰਗੇ ਅਸੀਂ। ਬੋਇਲ ਆਉਣਾ ਸਟਾਰਟ ਹੋ ਗਿਆ। ਪਹਿਲਾਂ ਅਸੀਂ ਫਲੇਮ ਘੱਟ ਕੀਤੀ ਸੀਗੀ ਕਿਉਂਕਿ ਇਹ ਪ੍ਰੋਪਰ ਬਰਾਊਨ ਹੋ ਗਿਆ ਸੀਗਾ। ਹੁਣ ਅਸੀਂ ਥੋੜ੍ਹੀ ਜਿਹੀ ਫਲੇਮ ਇਹਦੀ ਜ਼ਿਆਦਾ ਕਰਤੀ। ਹੁਣ ਪ੍ਰੋਪਰ ਕੁੱਕ ਹੋ ਜਾਊਗਾ ਇਹ, ਤੁਹਾਨੂੰ ਦਿਖਾਉਂਦੇ ਹਾਂ। ਬਸ ਥੋੜ੍ਹਾ ਜਿਹਾ ਟਾਈਮ ਲੱਗੂਗਾ, ਜ਼ਿਆਦਾ ਨਹੀਂ ਲੱਗਦਾ। ਪਾਇਆ ਸੀਗਾ ਦੁੱਧ, ਹੁਣ ਅਸੀਂ ਇਹਦੇ 'ਚ ਐਡ ਕਰਨੀ ਹੈ ਚੀਨੀ। ਆ ਲਓ ਜੀ, ਚੀਨੀ ਅਸੀਂ ਲਾਸਟ 'ਚ ਪਾਣੀ ਆ। ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਕਿੰਨਾ ਸੋਹਣਾ ਆ ਗਿਆ। ਜਿੱਦਾਂ ਆਪਾਂ ਖੋਏ ਵਗੈਰਾ ਦੀ ਬਰਫੀ ਬਣਾਉਂਦੇ ਆ, ਸੇਮ ਇਹਦਾ ਉਹੀ ਟੇ ਮਤਲਬ ਕਲਰ ਆਇਆ ਪਿਆ। ਤੇ ਖਾਣ 'ਚ ਵੀ ਬਹੁਤ ਯੰਮੀ ਬਣੂਗਾ ਇਹ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਇਹਦੇ 'ਚੋਂ। ਇਹਨੂੰ ਟਾਈਮ ਵੀ ਨਹੀਂ ਲੱਗਦਾ ਜ਼ਿਆਦਾ ਬਣਾਉਂਦੇ ਹੋਏ, ਬਸ ਥੋੜ੍ਹੇ ਜਿਹੇ ਟਾਈਮ 'ਚ ਹੋ ਜਾਂਦਾ ਰੈਡੀ। ਸਾਡਾ ਹੋ ਰਿਹਾ ਹਲਵਾ ਰੈਡੀ ਤੇ ਬਸ ਥੋੜ੍ਹੇ ਕੁ ਟਾਈਮ 'ਚ ਇਹਨੇ ਰੈਡੀ ਹੋ ਜਾਣਾ, ਕੋਈ ਜ਼ਿਆਦਾ ਟਾਈਮ ਲੱਗਦਾ ਨਹੀਂ। ਜੇ ਅਸੀਂ ਸਵੀਟ ਡਿਸ਼ ਵੀ ਬਣਾ ਬਾਹਰੋਂ ਮੰਗਵਾਉਂਦੇ ਹਾਂ, ਉਹ ਪਤਾ ਨਹੀਂ ਕੀ ਕੀ ਕਿੱਦਾਂ ਦੀਆਂ ਦਾਲਾਂ ਯੂਜ਼ ਕਰਦੇ ਹੋਣਗੇ, ਕਿੱਦਾਂ ਦਾ ਕੀ ਯੂਜ਼ ਕਰਦੇ ਹੋਣਗੇ। ਹੁਣ ਸਾਨੂੰ ਘਰੇ ਪਤਾ, ਅਸੀਂ ਆਪਣੇ ਹੱਥਾਂ ਨਾਲ ਹੀ ਦਾਲ ਪੀਸੀ ਹੈ, ਸਾਰਾ ਕੁਛ, ਸਾਰੀਆਂ ਚੀਜ਼ਾਂ ਆਪਣੇ ਹੱਥਾਂ ਨਾਲ ਪਾਈਆਂ ਨੇ, ਕੋਈ ਵੀ ਸਾਡੀ ਭਾਂਡਾ ਨਹੀਂ ਗੰਦਾ, ਸਾਫ਼ ਸੁਥਰੇ ਭਾਂਡੇ ਨੇ। ਹੁਣ ਆਪਾਂ ਨੂੰ ਨਹੀਂ ਪਤਾ ਜਿਹੜਾ ਆਪਾਂ ਔਡਰ ਕਰਕੇ ਖਾਂਦੇ ਹਾਂ, ਜੋਮੈਟੋ ਤੋਂ ਵੀ ਮਿਲ ਜਾਂਦਾ, ਹਰ ਇੱਕ ਜਗ੍ਹਾ ਤੋਂ ਮਿਲ ਜਾਂਦਾ, ਕਿ ਉਹ ਕਿੱਦਾਂ ਦਾ ਹੁੰਦਾ, ਉਹਦਾ ਮਤਲਬ ਭਾਂਡੇ ਕਿਵੇਂ ਦੇ ਯੂਜ਼ ਕਰਦੇ ਨੇ, ਗੰਦੇ ਮੰਦੇ, ਮੱਖੀਆਂ ਵਗੈਰਾ ਜੋ ਵੀ। ਅੱਜ ਕੱਲ੍ਹ ਸਾਫ਼ ਸਫਾਈ ਦਾ ਨਹੀਂ ਧਿਆਨ, ਕਿਉਂਕਿ ਆਪਾਂ ਕਿਚਨ ਜਾ ਕੇ ਚੈੱਕ ਨਹੀਂ ਕਰਦੇ ਹੈਗੇ। ਹੁਣ ਆਪਣੇ ਘਰੇ ਆਪਾਂ ਹੱਥਾਂ ਨਾਲ ਬਣਾ ਰਹੇ ਹਾਂ, ਆਪਾਂ ਨੂੰ ਪਤਾ ਵੀ ਆਪਣੇ ਸਾਫ਼ ਸੁਥਰੇ ਹੱਥ ਨੇ, ਭਾਂਡੇ ਬਿਲਕੁਲ ਸਾਫ਼ ਨੇ ਤੇ ਬਹੁਤ ਹੀ ਵਧੀਆ ਬਣੂਗਾ ਇਹ। ਤੁਸੀਂ ਦੇਖੋ ਇਹਦਾ ਕਲਰ ਕਿੰਨਾ ਸੋਹਣਾ ਲੱਗ ਰਿਹਾ। ਇਹ ਸਾਡੀ ਚੀਨੀ ਹੋ ਗਈ ਪ੍ਰੋਪਰ ਮੈਲਟ। ਆ ਦੇਖੋ, ਇਹ ਪ੍ਰੋਪਰ ਕੁੱਕ ਹੋ ਗਿਆ। ਹੁਣ ਇਹ ਮਿਕਸ ਕਰਤਾ ਪ੍ਰੋਪਰ, ਹਰ ਚੀਜ਼ ਮਿਕਸ ਅਪ ਹੋ ਗਈ ਇਹਦੇ 'ਚ। ਜਿਹੜਾ ਅਸੀਂ ਦੁੱਧ ਪਾਇਆ ਸੀਗਾ ਸਾਰਾ ਕੁਝ, ਦੇਖੋ ਕਿੰਨਾ ਵਧੀਆ ਕਲਰ ਆ ਗਿਆ ਇਹਦਾ। ਜਿੱਦਾਂ ਆਪਣੇ ਉੱਦਾਂ ਕੜਾਹ ਹੁੰਦੇ ਨੇ, ਸੇਮ ਉਹੀ ਕਲਰ ਆ ਗਿਆ ਇਹਦਾ, ਜਿਹੜਾ ਆਪਾਂ ਆਟੇ ਦਾ ਕੜਾਹ ਬਣਾਉਂਦੇ ਆ। ਇਹ ਹੈ ਸਾਡਾ ਮੂੰਗੀ ਦਾ ਹਲਵਾ, ਜਿਹੜਾ ਕਿ ਸਾਰਿਆਂ ਨੂੰ ਬਹੁਤ ਹੀ ਪਸੰਦ ਆਉਂਦਾ। ਆਪਾਂ ਵਿਆਹਾਂ 'ਚ ਜਾਂਦੇ ਹਾਂ, ਉੱਥੇ ਬਹੁਤ ਸਵੀਟ ਡਿਸ਼ਿਸ ਦੇ ਨਾਲ ਹੁੰਦਾ ਇਹ। ਉਹ ਉਹਨਾਂ ਨੇ ਮੇਬੀ ਸ਼ਾਇਦ ਹੋਰ ਤਰੀਕੇ ਨਾਲ ਬਣਾਇਆ ਹੁੰਦਾ, ਉਹ 'ਚ ਸ਼ਾਇਦ ਉਹ ਦੁੱਧ ਨਹੀਂ ਪਾਉਂਦੇ, ਪਰ ਅਸੀਂ ਇਹਦੇ 'ਚ ਐਡ ਕੀਤਾ ਦੁੱਧ, ਉਹਦੇ ਨਾਲ ਇਹਦਾ ਟੇਸਟ ਬਹੁਤ ਹੀ ਵਧੀਆ ਆਊਗਾ। ਆਹ ਦੇਖੋ, ਸਾਡਾ ਹਲਵਾ ਹੁਣ ਬਣ ਗਿਆ ਪ੍ਰੋਪਰ। ਇਹਨੇ ਹੁਣ ਕੜਾਈ ਨੂੰ ਛੱਡਤਾ। ਇੱਦਾਂ ਕੁੱਕ ਹੁੰਦਾ ਪ੍ਰੋਪਰ ਇਹ। ਪਹਿਲਾਂ ਇਹ ਕੁੱਕ ਨਹੀਂ ਹੋਇਆ ਸੀਗਾ, ਹੁਣ ਹੋਇਆ ਇਹ ਪੂਰਾ ਕੁੱਕ। ਹੁਣ ਅਸੀਂ ਇਹਨੂੰ ਬਾਉਲ 'ਚ ਕੱਢਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਆ ਲਓ ਜੀ, ਸਾਡਾ ਹਲਵਾ ਹੋ ਗਿਆ ਰੈਡੀ। ਦੇਖੋ ਇਹਦੀ ਕਿੰਨੀ ਸੋਹਣੀ ਲੁੱਕ ਆਈ ਹੈ।
ਬਹੁਤ ਹੀ ਵਧੀਆ ਲੁੱਕ ਆਈ ਆ। ਇਹਨੇ ਪ੍ਰੋਪਰ ਕੜਾਈ ਨੂੰ ਛੱਡਤਾ। ਹੁਣ ਦੇਖੋ ਤੁਸੀਂ, ਬਿਲਕੁਲ ਨਹੀਂ ਚਿਪਕ ਰਿਹਾ ਇਹ ਕੜਾਈ ਦੇ ਨਾਲ। ਜਦੋਂ ਇਹ ਚਿਪਕਦਾ ਹੋਊਗਾ, ਉਦੋਂ ਤੱਕ ਇਹ ਕੁੱਕ ਨਹੀਂ ਹੋਇਆ ਹੁੰਦਾ। ਹੁਣ ਇਹ ਪ੍ਰੋਪਰ ਕੁੱਕ ਹੋ ਗਿਆ। ਇਹ ਦੇਖੋ ਤੁਸੀਂ ਇਹਦੀ ਲੁੱਕ। ਬਾਕੀ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਆ ਫਾਈਨਲ ਲੁੱਕ। ਆ ਲਓ ਜੀ, ਅਸੀਂ ਪਾ ਰਹੇ ਹਾਂ ਇਹਨੂੰ ਬਾਉਲ ਦੇ ਵਿੱਚ। ਇਹ ਲਓ ਜੀ, ਸਾਡਾ ਹਲਵਾ ਹੋ ਗਿਆ ਰੈਡੀ। ਤੁਸੀਂ ਵੀ ਇਹਨੂੰ ਹਲਵੇ ਨੂੰ ਘਰੇ ਕਰਿਓ ਟਰਾਈ ਤੇ ਬਹੁਤ ਹੀ ਯੰਮੀ ਬਣੂਗਾ। ਤੇ ਇੱਥੇ ਆਪਾਂ ਕਰਦੇ ਹਾਂ ਵਲੌਗ the and. ਤੁਹਾਨੂੰ ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ। ਓਕੇ ਜੀ, ਬਾਏ ਬਾਏ। ਜੇ ਤੁਹਾਨੂੰ ਸਾਡਾ ਹਲਵੇ ਵਾਲੀ ਵੀਡੀਓ ਲੱਗੀ ਵਧੀਆ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਓਕੇ ਜੀ, ਬਾਏ ਬਾਏ, ਟੇਕ ਕੇਅਰ।